ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਇਲੈਕਟ੍ਰਿਕ ਵਾਹਨਾਂ, ਸਾਈਕਲਾਂ ਅਤੇ ਖਿਡੌਣਿਆਂ ਵਿੱਚ ਨਵੀਨਤਮ ਤਰੱਕੀ ਦਾ ਪ੍ਰਦਰਸ਼ਨ ਕਰਦੇ ਹੋਏ RIDE ASIA 2024 19 ਅਪ੍ਰੈਲ ਤੋਂ 21 ਅਪ੍ਰੈਲ ਤੱਕ ਨਵੀਂ ਦਿੱਲੀ ਦੇ ਪ੍ਰਗਤੀ ਮੈਦਾਨ ਵਿੱਚ ਸ਼ੁਰੂ ਹੋ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਉਡਾਨ ਮੀਡੀਆ ਨੇ ਇੱਕ United Cycle Parts Manufacturing Association ਵਿਖੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ, ਜਿਸ ਵਿੱਚ ਆਯੋਜਕਾਂ ਨੇ ਦੱਸਿਆ ਕਿ ਇਸ ਪ੍ਰਦਰਸ਼ਨੀ ਵਿੱਚ 100 ਤੋਂ ਵੱਧ ਸਾਈਕਲ ਸਟਾਲ ਅਤੇ 150 ਤੋਂ ਵੱਧ ਇਲੈਕਟ੍ਰਿਕ ਵਾਹਨ ਸਟਾਲ ਦੇ ਨਾਲ RIDE ASIA ਇੱਕ ਵਿਸ਼ਾਲ ਸ਼੍ਰੇਣੀ ਦੀ ਪੇਸ਼ਕਸ਼ ਕਰੇਗੀ। ਇਸ ਮੌਕੇ UMCPL ਦੇ ਮੈਨੇਜਿੰਗ ਡਾਇਰੈਕਟਰ GS Dhillon ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਅਸੀਂ RIDE ASIA ਵਿੱਚ ਇਲੈਕਟ੍ਰਿਕ ਵਾਹਨਾਂ, ਸਾਈਕਲਾਂ ਅਤੇ ਖਿਡੌਣਿਆਂ ਦਾ ਸਭ ਤੋਂ ਵਧੀਆ ਪ੍ਰਦਰਸ਼ਨ ਕਰਨ ਲਈ ਬੜੇ ਉਤਸ਼ਾਹ ਨਾਲ ਇਸ ਇਵੈਂਟ ਨੂੰ ਕਰਵਾ ਰਹੇ ਹਾਂ ਅਤੇ ਉਹਨਾਂ ਸਾਰਿਆਂ ਨੂੰ ਇੱਕ ਅਭੁੱਲ ਅਨੁਭਵ ਲਈ ਉਹਨਾਂ ਦੇ ਨਾਲ ਜੁੜਨ ਲਈ ਵੀ ਉਹਨਾਂ ਅਪੀਲ ਕੀਤੀ। ਇਸ ਕਾਨਫਰੰਸ ਵਿੱਚ ਹੋਰਨਾਂ ਤੋਂ ਇਲਾਵਾ UCPMA ਦੇ ਚੇਅਰਮੈਨ ਚਰਨਜੀਤ ਸਿੰਘ ਵਿਸ਼ਵਕਰਮਾ, UCPMA ਦੇ ਪ੍ਰਧਾਨ ਹਰਸਿਮਰਤਜੀਤ ਸਿੰਘ, ਫਿੱਕੋ ਦੇ ਚੇਅਰਮੈਨ KK ਸੇਠ, ਫਿੱਕੋ ਦੇ ਪ੍ਰਧਾਨ ਗੁਰਮੀਤ ਸਿੰਘ ਕੁਲਾਰ ਅਤੇ UCPMA ਦੇ ਸੀਨੀਅਰ ਵਾਈਸ ਪ੍ਰਧਾਨ ਅਵਤਾਰ ਸਿੰਘ ਭੋਗਲ ਵੀ ਮੌਜੂਦ ਰਹੇ। ਇਸ ਤੋਂ ਬਾਅਦ ਵਧੇਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ।
ਇਹ ਜਿਹੜਾ ਐਤਕੀ ਦੀ ਐਗਜ਼ੀਬਿਸ਼ਨ ਹੈ, ਇਹਦੇ 'ਚ ਖਾਸੀਅਤ ਇਹ ਹੈ ਵੀ ਇੱਕ ਤਾਂ ਇਹ ਫਸਟ ਟਾਈਮ ਹਿਸਟਰੀ ਦੇ ਵਿੱਚ 250 ਤੋਂ ਉੱਪਰ ਐਗਜ਼ੀਬਿਟਰਸ ਦਾ ਉੱਥੇ ਜਮਾਵੜਾ ਹੋਏਗਾ, ਸਟਾਲਸ ਹੋਣਗੇ ਔਰ 30,000 ਤੋਂ 35,000 ਤੋਂ ਉੱਪਰ ਅਸੀਂ ਐਕਸਪੈਕਟ ਕਰਦੇ ਹਾਂ ਔਰ ਇਸ ਤੋਂ ਵੱਧ ਵੀ ਹੋ ਸਕਦੇ ਨੇ ਵਿਜ਼ਟਰਸ ਔਰ ਮੋਰ ਦੈਨ 50 ਇੰਟਰਨੈਸ਼ਨਲ ਕੰਪਨੀਜ਼ ਦੇ ਬਾਇਰਸ ਨੇ ਉੱਥੇ ਆ ਰਹੇ ਔਰ ਇਸ ਤੋਂ ਇਲਾਵਾ ਹੋਸਟਿੰਗ ਲਈ ਉੱਥੇ 1000 ਤੋਂ ਮੋਰ ਜਿਹੜੇ ਹੈਗੇ ਨੇ ਉੱਥੇ ਵਿਜ਼ਟਰਸ ਹੈਗੇ ਨੇ ਸਾਡੇ ਸਟਾਲਸ ਖੜੇ। ਔਰ ਇਹ ਯੂਨਾਈਟਿਡ ਸਾਈਕਲ ਪਾਰਟਸ ਹਮੇਸ਼ਾ ਦੀ ਤਰ੍ਹਾਂ ਆਪਣੀ ਇਸ ਇੰਡਸਟਰੀ ਲਈ ਖੜ੍ਹ ਕੇ ਔਰ ਐਗਜ਼ੀਬਿਸ਼ਨ ਦਾ ਹਮੇਸ਼ਾ ਅਸੀਂ ਸਾਥ ਦਿੰਦੇ ਹਾਂ। RIDE ASIA ਨੂੰ ਲਾਂਚਿੰਗ ਜਦੋਂ ਹੋਈ ਸੀਗੀ, ਉਦੋਂ ਵੀ ਅਸੀਂ ਯੂਨਾਈਟਿਡ ਸਾਈਕਲ ਪਾਰਟਸ ਨੇ ਜਾ ਕੇ ਪੂਰਾ ਉੱਥੇ ਪੂਰਾ ਇਹਨੂੰ ਅਸੀਂ ਸਟੈਂਡ ਦਿੱਤਾ ਔਰ ਇਹਨੂੰ ਪੂਰਾ ਸਪੋਰਟ ਕੀਤਾ। ਅੱਜ ਵੀ ਅਸੀਂ ਪੂਰੀ ਸਪੋਰਟ ਕਰਦੇ ਹਾਂ ਔਰ ਮੈਂ ਤੁਹਾਨੂੰ ਸਭ ਨੂੰ ਕਹਿਣਾ ਚਾਹੁੰਦਾ ਮੀਡੀਆ ਦੇ ਚੈਨਲ ਦੇ ਦੁਆਰਾ ਵੀ ਸਾਰੇ ਲੋਕ ਵੱਧ ਤੋਂ ਵੱਧ ਪਲੀਜ਼ ਐਗਜ਼ੀਬਿਸ਼ਨ ਨੂੰ ਆ ਕੇ ਦੇਖੋ। ਦੇਖੋ, ਨਵੇਂ ਨਵੇਂ ਪ੍ਰੋਡਕਟਸ ਆਏ ਨੇ ਔਰ ਇਹ ਸ਼ੋਕੇਸ ਕੀਤੇ ਜਾ ਰਹੇ ਨੇ, ਸੋ that ਪਤਾ ਲੱਗੇ ਵੀ ਹਿੰਦੁਸਤਾਨ ਦੀ ਵੀ ਜਿਹੜੀ ਸਾਈਕਲ ਇੰਡਸਟਰੀ ਹੈ, ਉਹ ਕਿੰਨੀ ਗਰੋ ਕਰ ਰਹੀ ਹੈ। ਔਰ ਮੈਂ ਮੀਡੀਆ ਵਾਲਿਆਂ ਨੂੰ ਵੀ ਜ਼ਰੂਰ ਰਿਕੁਐਸਟ ਕਰਾਂਗਾ, ਤੁਸੀਂ ਪਲੀਜ਼ ਟਾਈਮ ਕੱਢ ਕੇ ਜ਼ਰੂਰ ਆਓ।
19, 20, 21 ਅਪ੍ਰੈਲ ਪ੍ਰਗਤੀ ਮੈਦਾਨ ਦੇ ਵਿੱਚ ਇਹ ਬਹੁਤ ਵੱਡਾ ਐਗਜ਼ੀਬਿਸ਼ਨ ਆਪਣੀ ਲੱਗ ਰਹੀ ਹੈ ਸਾਈਕਲ ਅਤੇ ਈਵੀ ਦੀ। ਈਵੀ ਦੇ ਵਿੱਚ ਇਲੈਕਟ੍ਰਿਕ ਸਾਈਕਲਸ, ਇਲੈਕਟ੍ਰਿਕ ਰਿਕਸ਼ਾ ਇਹ ਵੀ ਮੌਜੂਦ ਹੋਣਗੇ ਔਰ ਹਰ ਕੰਪਨੀ ਨੇ ਆਪਣਾ ਵੱਧ ਚੜ੍ਹ ਕੇ ਬਹੁਤ ਖੂਬਸੂਰਤ ਸਟੈਂਡ ਬਣਾਏ ਨੇ। ਇੱਦਾਂ ਦੇ ਸਟੈਂਡ ਜਿਹੜੇ ਜਰਮਨੀ, ਫਰਾਂਸ 'ਚ ਬਣਦੇ ਨੇ, ਉੱਦਾਂ ਦੇ ਸਟੈਂਡ ਐਤਕੀ ਸਭ ਨੇ ਬਣਾਏ ਨੇ। ਜ਼ਰੂਰ ਆਓ ਔਰ ਆ ਕੇ ਜ਼ਰੂਰ ਦੇਖੋ ਬਈ ਆਪਣਾ ਲੁਧਿਆਣਾ ਵੀ, ਜਿਹਨੂੰ ਮੈਨਚੈਸਟਰ ਆਫ ਇੰਡੀਆ ਕਹਿੰਦੇ ਆ, ਫਖਰ ਨਾਲ ਅਸੀਂ ਕਹਿ ਸਕਦੇ ਹਾਂ ਵਾਕਈ ਅਸੀਂ ਤਰੱਕੀ ਕਰ ਰਹੇ ਹਾਂ। ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਢਿੱਲੋਂ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ, ਉਡਾਨ ਮੀਡੀਆ ਨੂੰ, ਬਈ ਜਿੱਦਾਂ ਦੇ ਇਹਨਾਂ ਨੇ ਉਪਰਾਲੇ ਕੀਤੇ ਨੇ, ਇਹ ਇੰਡਸਟਰੀ ਲਈ ਬਹੁਤ ਬਿਹਤਰੀਨ ਔਰ ਬਹੁਤ ਵਧੀਆ ਉਪਰਾਲਾ ਹੈ ਔਰ ਅਸੀਂ ਹਮੇਸ਼ਾ ਯੂਨਾਈਟਿਡ ਸਾਈਕਲ ਪਾਰਟਸ ਹਮੇਸ਼ਾ ਇਹਨਾਂ ਨਾਲ ਖੜੇਗੀ। ਧੰਨਵਾਦ ਜੀ।
ਜੀ ਸਰ। ਜਿਹੜਾ 5th edition ਹੈ RIDE ASIA ਦਾ, 19, 20 ਔਰ 21 ਅਪ੍ਰੈਲ ਨੂੰ ਦਿੱਲੀ ਦੇ ਪ੍ਰਗਤੀ ਮੈਦਾਨ ਦੇ ਵਿੱਚ ਹੋ ਰਿਹਾ ਵਾ। ਇਹਦੇ ਵਿੱਚ ਤਕਰੀਬਨ 5000 ਤੋਂ ਵੱਧ ਡੀਲਰਸ ਜਿਹੜੇ ਆ, ਉਹ ਆਲ ਓਵਰ ਇੰਡੀਆ ਤੋਂ ਪਹੁੰਚ ਰਹੇ ਨੇ, ਜਿਨ੍ਹਾਂ ਨੇ ਆਪਣੀ ਕਨਫਰਮੇਸ਼ਨ ਦਿੱਤੀ ਆ। ਡੀਲਰ ਉਹ ਆ ਜਿਹੜਾ ਆ ਕੇ ਇੱਕ ਸਾਲ ਦੇ ਵਿੱਚ ਬਣੇ ਨਵੇਂ ਪ੍ਰੋਡਕਟਸ ਨੂੰ ਦੇਖਦਾ ਵਾ ਤੇ ਉਹ ਨਵੇਂ ਪ੍ਰੋਡਕਟਸ ਨੂੰ ਜਾ ਕੇ ਡਿਫਰੈਂਟ ਡਿਫਰੈਂਟ ਮੰਡੀਆਂ ਦੇ ਵਿੱਚ ਵੇਚਦਾ ਵਾ। ਤੇ ਇਹ ਜਿਹੜਾ 5th edition ਆ, ਇਹ ਜਦੋਂ ਇੱਕ 5 ਸਾਲ ਪਹਿਲਾਂ ਸ਼ੁਰੂ ਕੀਤਾ ਸੀ ਤਾਂ ਬਹੁਤ ਛੋਟਾ ਸੀ। ਅੱਜ ਇਹਦੇ ਵਿੱਚ 200 ਤੋਂ 50 ਐਗਜ਼ੀਬਿਟਰਸ ਆਪਣੇ ਪ੍ਰੋਡਕਟਸ ਐਗਜ਼ੀਬਿਟ ਕਰ ਰਹੇ ਆ। ਔਰ ਇੱਕ ਸਭ ਤੋਂ ਵੱਡੀ ਚੀਜ਼, ਭਾਰਤ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਦੇਸ਼ ਆ ਸਾਈਕਲ ਤੇ ਸਾਈਕਲ ਪਾਰਟਸ ਬਣਾਉਣ ਵਾਲਾ, ਪਰ ਸਾਡੀ ਕੋਈ ਆਪਣੀ ਇੰਟਰਨੈਸ਼ਨਲ ਐਗਜ਼ੀਬਿਸ਼ਨ ਨਹੀਂ ਸੀਗੀ। ਇਸ ਐਗਜ਼ੀਬਿਸ਼ਨ ਨੂੰ ਐਜ਼ ਏ ਇੰਟਰਨੈਸ਼ਨਲ ਐਗਜ਼ੀਬਿਸ਼ਨ ਜਿਹੜਾ ਐਗਜ਼ੀਬਿਟ ਕੀਤਾ ਜਾ ਰਿਹਾ ਵਾ, ਤਾਂ ਕਿ ਵਰਲਡ ਮਾਰਕੀਟ ਆਫਟਰ ਚਾਈਨਾ ਦੇਖ ਰਹੇ ਆ ਵੀ ਕਿਸ ਕੰਟਰੀ ਨੂੰ ਚੂਜ਼ ਕੀਤਾ ਜਾਵੇ, ਵੈਦਰ ਵੀਅਤਨਾਮ ਨੂੰ ਕੀਤਾ ਜਾਵੇ, ਤਾਇਵਾਨ ਨੂੰ ਕੀਤਾ ਜਾਵੇ, ਪਰ ਉਹਨਾਂ ਦੀ ਸਭ ਤੋਂ ਜਿਹੜੀ ਸੈਕੰਡ ਚੁਆਇਸ ਆਫਟਰ ਚਾਈਨਾ, ਚਾਈਨਾ ਨੂੰ ਉਹ ਛੱਡਣਾ ਚਾਹੁੰਦੇ ਆ, ਉਹ ਚੁਆਇਸ ਆ ਇੰਡੀਆ। ਤੇ ਇੰਡੀਆ ਅੱਜ ਨਿਊ ਪ੍ਰੋਡਕਟਸ ਬਣਾ ਰਿਹਾ ਵਾ। ਤੁਸੀਂ ਇਸ ਐਗਜ਼ੀਬਿਸ਼ਨਸ ਦੇ ਵਿੱਚ ਦੇਖੋਗੇ ਨਵੀਆਂ ਇਨੋਵੇਸ਼ਨਸ, ਨਵੇਂ ਪ੍ਰੋਡਕਟਸ ਔਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਇਲੈਕਟ੍ਰਿਕ ਵਹੀਕਲਸ, ਜਿਹੜਾ ਆਉਣ ਵਾਲਾ ਫਿਊਚਰ ਆ। ਇਕੱਲੇ ਮੈਂ ਕਾਰ ਦੀ ਗੱਲ ਨਹੀਂ ਕਰਦਾ, ਸਾਈਕਲ, ਈ ਸਕੂਟ, ਈ ਮੋਟਰਸਾਈਕਲ, ਉਹਨਾਂ ਚੀਜ਼ਾਂ ਦੀ ਗੱਲ ਕਰਦਾ ਵਾ। ਉਹਨੂੰ ਵੀ ਇਹਦੇ ਵਿੱਚ ਫੋਕਸ ਏਰੀਏ ਦੇ ਵਿੱਚ ਰੱਖਿਆ ਗਿਆ ਵਾ, ਤਾਂ ਕਿ ਜਿਹੜਾ ਇਲੈਕਟ੍ਰੀਕਲ ਵਹੀਕਲਸ ਆ, ਤੁਸੀਂ ਇਹ ਦੇਖੋ ਕਿ ਥੋੜ੍ਹੇ ਦਿਨ ਪਹਿਲਾਂ ਗੌਰਮੈਂਟ ਆਫ ਦਿੱਲੀ ਨੇ ਬੈਨ ਕਰਤੀਆਂ 15 ਸਾਲ ਪੁਰਾਣੀਆਂ ਗੱਡੀਆਂ। ਤੇ ਅੱਜ ਜਿਹੜਾ ਆਉਣ ਵਾਲਾ ਸਮਾਂ ਫਿਊਚਰ ਹੈ ਈਵੀ ਦਾ, ਤੇ ਈਵੀ ਉਸ ਐਗਜ਼ੀਬਿਸ਼ਨ ਦੇ ਵਿੱਚ ਆਕਰਸ਼ਿਤ ਹੋਏਗਾ, ਉਸ ਦੇ ਵਿੱਚ ਡਿਸਪਲੇ ਦੇ ਵਿੱਚ ਹੋਏਗਾ, ਤਾਂ ਕਿ ਅਸੀਂ ਮੈਕਸੀਮਾਈਜ਼ ਜਿਹੜਾ ਨਿਊ ਪ੍ਰੋਡਕਟਸ ਦੇਖ ਕੇ ਉੱਥੋਂ ਨਵੇਂ ਪ੍ਰੋਡਕਟ ਵੀ ਬਣਾ ਸਕੀਏ ਤੇ ਜਿਹੜੀਆਂ ਨਵੀਆਂ ਇਨੋਵੇਸ਼ਨਸ ਹੋਈਆਂ ਬਾਈਸਾਈਕਲ ਇੰਡਸਟਰੀ ਦੇ ਵਿੱਚ ਪਿਛਲੇ ਇੱਕ ਸਾਲ ਦੇ ਵਿੱਚ, ਉਹਨਾਂ ਨੂੰ ਦੇਖ ਸਕੀਏ, ਤਾਂ ਕਿ ਜਿਹੜੀ ਇਹ ਬਾਈਸਾਈਕਲ ਇੰਡਸਟਰੀ ਆ, ਇਹ ਗਰੋ ਕਰ ਸਕੇ। Thank you.
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਵੀ ਉਹ ਅੱਜ ਸਾਡੇ ਇਸ ਪ੍ਰੋਗਰਾਮ ਤੇ ਇੱਥੇ ਬੁਲਾਉਣ ਤੇ ਆਏ ਆ। RIDE ASIA ਜਿਹੜੀ 5th edition Delhi ਪ੍ਰਗਤੀ ਮੈਦਾਨ ਦੇ ਵਿੱਚ ਲੱਗ ਰਿਹਾ 19, 20, 21 ਨੂੰ, ਪੰਜਵਾਂ ਐਡੀਸ਼ਨ ਔਰ ਇਹ ਇੰਟਰਨੈਸ਼ਨਲ ਲੈਵਲ ਦਾ ਐਡੀਸ਼ਨ ਹੈ। ਤੁਸੀਂ ਉੱਥੇ ਉਹ ਪ੍ਰੋਡਕਟ ਦੇਖੋਗੇ ਜਿਹੜੇ ਅੱਜ ਤੱਕ ਲੁਧਿਆਣੇ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਨੇ ਇੱਥੇ ਆਪਣਾ ਡਿਸਪਲੇ ਨਹੀਂ ਕੀਤੇ। ਜਿਹੜੀਆਂ ਵੀ ਚੀਜ਼ਾਂ ਨਵੀਂ ਤੋਂ ਨਵੀਂ ਟੈਕਨੋਲੋਜੀ ਦੇ ਨਾਲ ਬਣਾਈਆਂ ਜਾ ਰਹੀਆਂ ਆ, ਉਹ ਸਾਰੀਆਂ ਉੱਥੇ ਡਿਸਪਲੇ ਹੋਣਗੀਆਂ। ਔਰ ਜੋ ਸਾਈਕਲ ਹੋਣ, ਚਾਹੇ ਉਹ ਉਹਦੇ ਪਾਰਟਸ ਹੋਣ, ਚਾਹੇ ਈਵੀ ਦੇ ਪਾਰਟਸ ਹੋਣ, ਈਵੀ ਆਪਣਾ ਸਾਈਕਲ ਹੋਵੇ, ਲੋਡਰ ਹੋਵੇ, ਜਾਂ ਜਿਹੜੇ ਨਵੇਂ ਸਕੂਟਰ ਵੀ ਬਣਾਏ ਨੇ, ਕਿਉਂਕਿ ਜਿਹੜੀਆਂ ਸਾਈਕਲ ਵਾਲੀਆਂ ਕੰਪਨੀਆਂ ਉਹ ਇਸ ਪਾਸੇ ਨੂੰ ਵੀ ਸਾਰੇ ਆ ਗਏ, ਕਿਉਂਕਿ ਅੱਜ ਡਿਮਾਂਡ ਜਿਹੜੀ ਈਵੀ ਦੀ ਬਹੁਤ ਜ਼ਿਆਦਾ ਹੋਣੀ ਸ਼ੁਰੂ ਹੋ ਗਈ ਆ। ਉਹ ਵੀ ਉੱਥੇ ਸਾਰੇ ਡਿਸਪਲੇ ਕੀਤੇ ਜਾਣਗੇ। ਔਰ ਇਹ ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਹੈ। ਔਰ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਵੇਂ ਹਾਲ ਬਣੇ ਆ ਔਰ ਸੈਂਟਰ ਆਫ the city ਆ ਜਿਹੜਾ ਦਿੱਲੀ ਦੇ ਵਿੱਚ ਪ੍ਰਗਤੀ ਮੈਦਾਨ ਜਿਹੜਾ ਹੈਗਾ, ਔਰ ਇੰਡੀਆ ਦੇ ਨਾਲ ਕਨੈਕਟੀਵਿਟੀ ਦਿੱਲੀ ਦੀ ਹੋਣ ਕਰਕੇ ਉੱਥੇ ਬਾਹਰ ਦੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਆਉਂਦੇ ਆ ਸਾਰੇ ਬੰਦੇ, ਉਹਨਾਂ ਵਾਸਤੇ ਵੀ ਸਹੂਲੀਅਤ ਆ। ਇਸੇ ਕਰਕੇ ਉੱਥੇ ਇਹ ਲਾਈ ਗਈ ਆ। ਔਰ ਜੋ ਵੀ ਤੁਸੀਂ ਉੱਥੇ ਦੇਖੋਗੇ, ਉਹ ਤੁਹਾਨੂੰ ਵਰਲਡ ਸਟੈਂਡਰਡ ਦਾ ਹੀ ਮਿਲੇਗਾ। ਔਰ ਉਹਦੇ ਨਾਲ ਜਿਹੜੀ ਹੈ ਸਾਈਕਲ ਇੰਡਸਟਰੀ 'ਤੇ ਜਿਹੜਾ ਇੰਨੀ ਦੇਰ ਤੋਂ ਰਿਸੈਸ਼ਨ ਚੱਲ ਰਿਹਾ ਸੀਗਾ, ਸਾਨੂੰ ਉਮੀਦ ਆ ਵੀ ਜਿੱਦਾਂ ਇੰਨੇ ਬੰਦੇ ਆਉਣਗੇ ਬਾਹਰਲੇ ਜਾਂ ਆਪਣੇ ਕੰਟਰੀ ਦੇ ਵਿੱਚੋਂ ਵੀ ਸਾਰੇ ਜਿਹੜੇ ਡੀਲਰਸ ਆਉਣਗੇ, ਉਹਦੇ ਨਾਲ ਸਾਈਕਲ ਇੰਡਸਟਰੀ ਨੂੰ ਕਾਫੀ ਬੂਸਟ ਮਿਲੇਗਾ ਔਰ ਸਾਈਕਲ ਇੰਡਸਟਰੀ ਅੱਗੇ ਨੂੰ ਤਰੱਕੀ ਕਰੇਗੀ।
ਲੱਗ ਰਹੀ ਹੈ ਅਪ੍ਰੈਲ ਦੇ ਵਿੱਚ 19, 20, 21, ਇਹ ਪ੍ਰਗਤੀ ਮੈਦਾਨ ਦੇ ਵਿੱਚ ਲੱਗ ਰਹੀ ਹੈ। ਇਸ ਵਾਰ ਜਿਹੜਾ ਪ੍ਰਗਤੀ ਮੈਦਾਨ ਆ, ਉਹ ਸਾਰੇ ਤਿੰਨ ਹਾਲ ਦੇ ਵਿੱਚ ਲੱਗ ਰਹੀ ਹੈ। ਤਿੰਨ ਹਾਲ ਦੇ ਨਵੇਂ ਬਣੇ, ਗੌਰਮੈਂਟ ਨੇ ਨਵੇਂ ਬਣਾਏ ਆ। ਔਰ ਗੌਰਮੈਂਟ ਦੀ ਇਹਦੇ ਵਿੱਚ ਫੈਸਿਲਿਟੀ ਹੈ ਵੀ ਪਾਰਕਿੰਗ ਵੀ ਤੁਹਾਡੇ ਅੰਦਰ ਹੈਗੀ ਆ। ਪਹਿਲਾਂ ਬੜੀ ਪ੍ਰੋਬਲਮ ਹੁੰਦੀ ਸੀ ਪਾਰਕਿੰਗ, ਸਾਨੂੰ ਆਊਟਸਾਈਡ ਲਗਾਉਣੀ ਪੈਂਦੀ ਸੀ। ਹੁਣ ਇਨ ਬਿਲਟ ਹੀ ਪਾਰਕਿੰਗ ਆ, ਤੁਸੀਂ ਪਾਰਕਿੰਗ ਲਾਓ, ਸਿੱਧਾ ਐਗਜ਼ੀਬਿਸ਼ਨ ਸੈਂਟਰ 'ਤੇ ਚਲੇ ਜਾਓ। ਸੋ ਜਿੱਦਾਂ ਪ੍ਰਧਾਨ ਜੀ ਨੇ ਸਾਡੇ ਦੱਸਿਆ ਵੀ ਜਿਹੜੀ ਇਸ ਵਾਰ ਐਗਜ਼ੀਬਿਸ਼ਨ ਲੱਗ ਰਹੀ ਹੈ, ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਲੱਗ ਰਹੀ ਹੈ ਔਰ ਇਹਦੇ ਵਿੱਚ ਤਕਰੀਬਨ 15-16 ਕੰਟਰੀ ਤੋਂ ਬੰਦੇ ਇੱਥੇ ਆ ਰਹੇ ਆ। ਹਾਲੈਂਡ ਤੋਂ ਆ ਰਹੇ ਆ, ਜਰਮਨੀ ਤੋਂ ਆ ਰਹੇ ਆ, ਯੂਰਪ ਤੋਂ ਆ ਰਹੇ ਆ ਤੇ ਹੋਰ ਵੀ ਤਕਰੀਬਨ ਅਫਰੀਕਾ ਤੋਂ ਵੀ ਬਹੁਤ ਬੰਦੇ ਆ ਰਹੇ ਆ ਤੇ ਚਾਈਨਾ ਤੋਂ ਵੀ ਆ ਰਹੇ ਆ, ਤਾਈਵਾਨ ਤੋਂ ਵੀ ਬੜੀਆਂ ਕੰਪਨੀਆਂ ਆ ਰਹੀਆਂ। ਜਿਹੜੀ ਇਸ ਵਾਰ ਦੀ ਐਗਜ਼ੀਬਿਸ਼ਨ ਆ, ਇਹਦੇ ਵਿੱਚ ਡੀਲਰਾਂ ਦੇ ਅਸੀਂ ਜ਼ਿਆਦਾ ਫੋਕਸ ਕੀਤਾ ਗਿਆ। ਜਿਹੜੇ ਸਾਡੇ ਡੀਲਰ ਹੈਗੇ ਆ ਥਰੂ ਇੰਡੀਆ ਦੇ ਵਿੱਚ, ਤਕਰੀਬਨ ਡੀਲਰਾਂ ਨੇ ਸਾਡੇ ਕੋਲ ਜੋ ਬੁਕਿੰਗ ਕਰਾ ਦਿੱਤੀ ਹੈ, ਜੋ ਅਸੀਂ ਉਹਨਾਂ ਦਾ ਹੋਟਲ ਬੁੱਕ ਕਰਾਤਾ, ਤਕਰੀਬਨ 1000 ਤੋਂ ਹੋਟਲ ਅਸੀਂ ਉੱਥੇ ਬੁੱਕ ਕਰਵਾ ਦਿੱਤਾ। ਤੁਸੀਂ ਸਮਝੋ ਵੀ ਅਗਰ ਜੋ ਸੀਰੀਅਸ ਡੀਲਰ ਆ, ਉਹ 25-30 ਹਜ਼ਾਰ ਡੀਲਰ ਇੱਥੇ ਆ ਰਿਹਾ ਇਸ ਵਾਰ ਦੀ ਐਗਜ਼ੀਬਿਸ਼ਨ ਦੇ ਵਿੱਚ। ਔਰ ਇਸ ਵਾਰ ਦੀ ਜਿਹੜੀ ਆਰਟ ਐਗਜ਼ੀਬਿਸ਼ਨ ਬਣ ਰਹੀ ਆ, ਉਹਦਾ ਜਿਹੜਾ ਡਿਜ਼ਾਈਨ ਆ ਜਾਂ ਉਹਦੇ ਵਿੱਚ ਜਿੰਨੇ ਜਿਹੜੇ ਬੰਦੇ ਸਟਾਲ ਬਣਾ ਰਹੇ ਆ, ਉਹ ਬਹੁਤ ਹੀ ਬਿਹਤਰ, ਬਹੁਤ ਹੀ ਡਿਫਰੈਂਟ ਟਾਈਪ ਦੇ ਸਟਾਲ ਆ। ਔਰ ਲੁਧਿਆਣਾ ਦੇ ਵਿੱਚ ਜਿੰਨੇ ਲੋਕੀ ਨੇ ਨਵੇਂ ਪ੍ਰੋਡਕਟ ਬਣਾਏ ਆ, ਹੁਣ ਇਹ ਦਿਨ ਦੂਰ ਨਹੀਂ ਵੀ ਅਸੀਂ ਚਾਈਨਾ ਤੋਂ ਵੀ ਜ਼ਿਆਦਾ ਆਉਣ ਵਾਲੇ ਟਾਈਮ ਦੇ ਨਵੇਂ ਪ੍ਰੋਡਕਟ ਅਸੀਂ ਬਣਾ ਰਹੇ ਹਾਂ। ਬਹੁਤ ਬਹੁਤ ਨਵੇਂ ਪ੍ਰੋਡਕਟ ਲੁਧਿਆਣੇ ਵਿੱਚ ਬਣ ਰਹੇ, ਜਿਹੜੇ ਉੱਥੇ ਡਿਸਪਲੇ ਹੋ ਰਹੇ ਆ। ਨਵੀਆਂ ਨਵੀਆਂ ਚੀਜ਼ਾਂ ਸਾਈਕਲ ਪਾਰਟ ਦੀਆਂ, ਈਵੀ ਦੀਆਂ, ਬੈਟਰੀ ਆਪਰੇਟਡ ਸਾਈਕਲ, ਲੋਡਰ, ਬਹੁਤ ਕੁਝ ਉੱਥੇ ਨਵਾਂ ਨਵਾਂ ਆ ਰਿਹਾ। ਉਹਦੇ ਨਾਲ ਕੀ ਹੋਊਗਾ ਵੀ ਜਿਹੜੇ ਬਾਹਰੋਂ ਦੋਸਤ ਆ ਰਹੇ ਆ, ਉਹਨੂੰ ਇੱਕੋ ਹੀ ਜਗ੍ਹਾ ਤੇ ਸਾਰੀ ਚੀਜ਼ ਦੇਖਣ ਦਾ ਮੌਕਾ ਮਿਲ ਜਾਊਗਾ। ਔਰ ਮੇਰਾ ਖਿਆਲ ਆ ਵੀ ਇਸ ਵਾਰ, ਪਿਛਲੇ ਸਾਲ ਤਕਰੀਬਨ 200 ਤੋਂ ਲੈ ਕੇ 300 ਕਰੋੜ ਤੱਕ ਦੀ ਸਾਡੀ ਬੁਕਿੰਗ ਹੋਈ ਸੀ, ਇਸ ਵਾਰ ਸਾਨੂੰ ਲੱਗਦਾ ਵਾ ਵੀ 1 ਕਰੋੜ ਤੋਂ 100 ਕਰੋੜ ਤੋਂ ਉੱਪਰ ਦੀ ਬੁਕਿੰਗ ਦਾ ਸਾਨੂੰ ਉਮੀਦ ਆ ਇੰਨੀ ਜ਼ਿਆਦਾ ਉੱਥੇ, ਕਿਉਂਕਿ ਬਾਈਸਾਈਕਲ ਇੰਡਸਟਰੀ ਪਿਛਲੇ 1 ਸਾਲ ਤੋਂ ਬਹੁਤ ਸਲੋ ਚੱਲ ਰਹੀ ਹੈ। ਲੱਗ ਰਿਹਾ ਵੀ ਜਿਹੜਾ ਆਉਣ ਵਾਲਾ ਟਾਈਮ ਆ ਹੁਣ ਜਿਹੜਾ ਮਤਲਬ ਐਗਜ਼ੀਬਿਸ਼ਨ ਤੋਂ ਬਾਅਦ ਬਹੁਤ ਬਿਹਤਰ ਹੋਊਗਾ। ਤੁਸੀਂ ਸਾਰੇ ਦੋਸਤ ਇੱਥੇ ਆਏ, ਤੁਹਾਡਾ ਸਭ ਦਾ thanks.